ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਾਂਗੇ। ਅਤੇ ਕਈ ਭਰਾਵਾਂ ਦੇ ਸਵਾਲ ਹੁੰਦੇ ਆ ਮਨਾਂ 'ਚ ਵੀ ਜਾਨਵਰ ਮੰਡੀਆਂ 'ਤੇ ਚੰਗੇ ਹੁੰਦੇ ਜਾਂ ਘਰਾਂ 'ਚ ਚੰਗੇ ਹੁੰਦੇ ਆ, ਵੀ ਰੇਟਾਂ ਦਾ ਕਿੰਨਾ ਕੁ ਫਰਕ ਆਉਂਦਾ ਮੰਡੀਆਂ 'ਚ ਅਤੇ ਘਰਾਂ ਨਾਲ। ਗੱਲ ਇੱਦਾਂ ਹੁੰਦੀ ਸੱਜਣੋ ਵੀ ਜੇ ਤਾਂ ਤੁਹਾਡੇ ਨਾਲ ਹੋਣੀ ਹੈ ਠੱਗੀ ਤਾਂ ਹੋ ਸਕਦੀ ਹੈ ਵੀ ਉਹ ਉਹ ਤਾਂ ਘਰੇ ਵੀ ਹੋ ਕੇ ਰਹੂਗੀ, ਭਾਵੇਂ ਤੁਸੀਂ ਘਰੋਂ ਲੈ ਲਓ ਕਿਸੇ ਦੇ। ਅਤੇ ਜੇ ਕਿਸੇ ਨੇ ਮੰਜੀ ਠੋਕਣੀ ਹੈ ਤੁਹਾਡੀ ਵੀ ਹੈ ਨਾ, ਵੀ ਮੰਨ ਕੇ ਚੱਲੋ ਮਾੜਾ ਪਸ਼ੂ ਦੇਣੀ ਆ, ਉਹ ਚੀਜ਼ ਤੁਸੀਂ ਉਹ ਤੁਹਾਡੇ ਸਮਝ 'ਤੇ ਡਿਪੈਂਡ ਕਰਦਾ ਨਾ ਵੀ ਆਪਾਂ ਕੀ ਲੈਣਾ ਅਤੇ ਸਾਹਮਣੇ ਆਪਣਾ ਸਾਹਮਣੇ ਵਾਲਾ ਆਪਾਂ ਨੂੰ ਕੀ ਵੇਚੀ ਜਾਂਦਾ। ਅਤੇ ਰਹੀ ਗੱਲ ਆਪਦੀ ਸਮਝ ਦੀ ਹੁੰਦੀ ਆ, ਮੰਡੀਆਂ 'ਤੇ ਵੀ ਜਾਨਵਰ ਇਹੋ ਜਿਹੀ ਗੱਲ ਨਹੀਂ ਹੁੰਦੀ। ਮੰਡੀਆਂ 'ਤੇ ਇਹ ਨਹੀਂ ਹੈਗਾ ਵੀ ਸਾਰੇ ਠੱਗ ਹੀ ਤੁਰੇ ਫਿਰਦੇ ਹੁੰਦੇ ਆ, ਮੰਡੀਆਂ 'ਤੇ ਵੀ ਜਾਨਵਰ ਵਧੀਆ ਆਉਂਦੇ ਨੇ, ਇਹੋ ਜਿਹੀ ਗੱਲ ਨਹੀਂ। ਮੈਂ ਬਹੁਤ ਵਾਰੀ ਮੰਡੀ 'ਤੇ ਵੇਚ ਕੇ ਵੀ ਆਇਆ ਅਤੇ ਮੰਡੀ ਤੋਂ ਲੈ ਕੇ ਵੀ ਆਇਆ। ਫਤਿਹਾਬਾਦ ਮੰਡੀ ਤੋਂ ਮੈਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਮਹੀਆਂ ਲੈ ਕੇ ਆਇਆ ਸੀਗਾ ਅਤੇ ਉਹ ਮੈਂ ਲਿਆ ਸੀਗਾ ਬਿਆਸੀ ਬਿਆਸੀ ਹਜ਼ਾਰ ਦੀਆਂ ਕੁਛ, ਮੰਨ ਕੇ ਖਰਚਾ ਪਾ ਕੇ ਮੈਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਲਿਖਾਈ ਦਾ ਪਾ ਕੇ ਵਿੱਚ ਹੀ ਵਿੱਚ ਹੀ ਗੱਡੀ ਦਾ ਪਚਾਸੀ ਛਿਆਸੀ ਹਜ਼ਾਰ 'ਚ ਘਰੇ ਪਈਆਂ ਸੀ ਅਤੇ ਦੁੱਧ ਦਿੱਤਾ ਉਹਨਾਂ ਨੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿੱਲੋ, ਚੰਗੀਆਂ ਸੀ ਕੁੱਲ ਮਿਲਾ ਕੇ। ਅਤੇ ਮੰਡੀਆਂ 'ਚ ਜਿਹੜੇ ਵੀ ਭਰਾ ਗੱਭਣ ਮਹੀਆਂ ਲੈਂਦੇ ਨੇਗੇ, ਖਾਸ ਕਰਕੇ ਗੱਭਣ ਤੋਕੜ ਗੱਭਣ, ਤਾਂ ਜਦੋਂ ਵੀ ਤੁਸੀਂ ਚੈੱਕ ਕਰਾਉਣਾ ਡਾਕਟਰ ਤੋਂ, ਪਹਿਲੀ ਗੱਲ ਇਹ ਹੈ ਵੀ ਜਦੋਂ ਡਾਕਟਰ ਹੱਥ ਪਾਉਂਦਾ ਉਦੋਂ ਉਹਦੇ 'ਚ ਗੋਹਾ ਨਿਕਲਣਾ ਗੋਹਾ ਨਿਕਲਣਾ ਜ਼ਰੂਰੀ ਹੈ। ਜਦੋਂ ਲਿਫਾਫੇ ਨਾਲ ਹੱਥ ਨਹੀਂ ਮਤਲਬ ਚੈੱਕ ਕਰਦਾ ਡਾਕਟਰ, ਅਤੇ ਇਹ ਨਿਸ਼ਾਨੀ ਹੁੰਦੀ ਜੇ ਪਸ਼ੂ ਦੇ ਵਿੱਚ ਗੋਹਾ ਨਹੀਂ ਨਿਕਲਦਾ ਨਾ, ਮੰਨ ਕੇ ਚੱਲੋ ਵੀ ਚੈੱਕ ਕਰਨ ਵੇਲੇ, ਤਾਂ ਸੱਜਣੋ ਉਹਨੂੰ ਬੰਨ ਦੀ ਸ਼ਿਕਾਇਤ ਆ ਸੌ ਪਰਸੈਂਟ। ਅਤੇ ਇਹੋ ਜਿਹੇ ਪਸ਼ੂ ਕਦੇ ਵੀ ਨਾ ਖਰੀਦੋ ਨਾ, ਕਿਉਂ ਬੰਨ੍ਹਣ ਵਾਲੇ ਜਾਨਵਰ ਦਾ ਇਹੋ ਜਿਹਾ ਹੁੰਦਾ ਵੀ ਸਿੱਧਾ ਇਹ ਨਹੀਂ ਪਤਾ ਡੈਥ ਹੋ ਜੇ ਉਹਦੀ। ਅਤੇ ਆਪਾਂ ਨਹੀਂ ਚਾਹੁੰਦੇ ਯਾਰ ਕਿਸੇ ਦੀ ਮਿਹਨਤ ਦੀ ਕਮਾਈ ਨੂੰ ਮਤਲਬ ਕਿ ਚਲੋ ਕਿਸੇ ਦਾ ਵਿਅਰਥ ਜਾਵੇ। ਅਤੇ ਰਹੀ ਦੂਜੀ ਗੱਲ, ਮੰਡੀਆਂ ਦੇ ਰੇਟ ਹੁੰਦੇ ਨੇ ਅੱਸੀ ਵਾਲੇ ਦੇ ਵੀ ਲੋਕ ਡੇਢ ਲੱਖ ਮੰਗੀ ਜਾਂਦੇ ਰਹਿੰਦੇ ਨੇ, ਅਤੇ ਸਵਾ ਵਾਲੇ ਦਾ ਤਾਂ ਡੇਢ ਕਰਨਾ ਹੀ ਕਰਨਾ ਨਾ ਜਦੋਂ ਚੰਗੀ ਹੈ। ਤਾਂ ਥੋੜ੍ਹਾ ਜਿਹਾ ਸਬਰ ਕਰਿਆ ਕਰੋ, ਕਿਉਂ ਜਦੋਂ ਦੋ ਵਜੇ ਤੋਂ ਬਾਅਦ, ਕਿਉਂ ਮੇਰੀ ਹੁਣ ਪੱਚੀ ਸਾਲ ਦੀ ਉਮਰ ਹੋ ਗਈ, ਇਸ ਮੰਡੀਆਂ 'ਤੇ ਬਹੁਤ ਜ਼ਿਆਦਾ ਧੱਕੇ ਖਾਧੇ ਨੇਗੇ, ਦੇਖਿਆ ਹੈਗਾ। ਅਤੇ ਲੋਕ ਮੰਨ ਕੇ ਚੱਲੋ ਦੁਪਹਿਰੇ ਸਵੇਰੇ ਦਸ ਗਿਆਰਾਂ ਵਜੇ ਤੱਕ ਕਰੀ ਜਾਂਦੇ ਡੇਢ ਲੱਖ ਰੁਪਈਆ ਮੁੱਲ, ਅਤੇ ਐਂ ਨਹੀਂ ਪਤਾ ਸ਼ਾਮ ਨੂੰ ਪਚਾਸੀ ਹਜ਼ਾਰ ਦੀ ਫੜਾ ਨੱਬੇ ਹਜ਼ਾਰ ਦੀ ਫੜਾ ਜਾਣ। ਤਾਂ ਰੇਟ ਸੁਣ ਕੇ ਨਾ ਡਰਿਆ ਕਰੋ, ਸੌਦਾ ਹੀ ਹੋ ਜਾਂਦੇ ਹੁੰਦੇ ਨੇ ਵੀ ਸਾਰੇ ਵਪਾਰੀ ਵੀ ਨਹੀਂ ਠੱਗ ਹੁੰਦੇ ਨਾ। ਅਤੇ ਵਿੱਚ ਲੋਕਾਂ ਦੀ ਫਿਤਰਤ ਹੁੰਦੀ ਹੈ ਜਾਣ ਕੇ ਵੀ ਬੁੱਟ ਬਣ ਜਾਂਦੇ ਨੇ। ਬੁੱਟ ਕਹਿੰਦੇ ਹੁੰਦੇ ਉਹਨੂੰ ਅਣਜਾਣ ਜਿਵੇਂ ਕਹਿੰਦੇ ਨੇ ਵੀ ਯਾਰ ਇਹ ਤਾਂ ਨੋਰਮਲ ਬੰਦਾ ਸਿੱਧਾ ਜਿਹਾ, ਅਤੇ ਵੀ ਹੁੰਦੇ ਉਹ ਵਪਾਰੀ ਨੇਗੇ, ਲੋਕਾਂ ਨੂੰ ਭਰਮਾਉਣ ਵਾਸਤੇ ਬੇਵਕੂਫ ਬਣਾਉਣ ਵਾਸਤੇ ਬੁੱਟ ਬਣ ਜਾਂਦੇ ਹੁੰਦੇ ਆ ਅਤੇ ਉਹ ਮੁੜ ਕੇ ਧਰ ਦਿੰਦੇ ਆ ਮਹੀਆਂ ਮੰਨ ਕੇ ਚਲੋ ਕਿਸੇ ਗਰੀਬ ਗੁਰਬੇ ਦੇ। ਅਤੇ ਆਹ ਮੈਂ ਲਈ ਹੁਣ ਆਪਾਂ ਇਹ ਯਾਰ ਦੋਸਤ ਮੇਰੇ ਤੋਂ ਖਾਸ ਤੋਂ, ਲਿੱਸੀ ਜ਼ਰੂਰ ਆ, ਦੁੱਧ ਹੈਗਾ ਦਸ ਕਿੱਲੋ ਅਤੇ ਵਧੀਆ ਮੰਨ ਕੇ ਚਲੋ ਭਾਅ ਨਾਲ ਮਿਲ ਗਈ। ਸਿੰਗ ਥੋੜ੍ਹਾ ਜਿਹਾ ਜ਼ਰੂਰ ਗੰਦਾ ਜਿਹਾ ਇਹਦਾ, ਅਤੇ ਵੀ ਰੇਟ ਤਾਂ ਚਲੋ ਦੇਖੋ ਨਾ, ਬਾਕੀ ਦੁੱਧ ਹੈਗਾ ਸੱਜਣੋ ਕਿਸਮਤ ਦਾ, ਜੇ ਤਾਂ ਕਿਸਮਤ 'ਚ ਹੈਗਾ ਦੁੱਧ ਦੇਣਾ ਦਸ ਬਾਰਾਂ ਕਿੱਲੋ, ਦੁੱਧ ਦਸ ਬਾਰਾਂ ਬਾਰਾਂ ਤੇਰਾਂ ਕਿੱਲੋ ਵੀ ਬਹੁਤ ਹੋ ਜਾਂਦਾ ਵੀ ਰੇਟ ਸਹੀ ਮੰਨ ਕੇ ਲਾਇਆ ਹੋਵੇ। ਵੀ ਜੇ ਹੁਣ ਸਵਾ ਲੱਖ ਰੁਪਏ ਲਾਇਆ ਤਾਂ ਮੈਂ ਬਾਰਾਂ ਕਿੱਲੋ ਦੁੱਧ ਦੇ ਜਾਂਦੇ ਆ, ਕਿੱਡੀ ਸੋਹਣੀ ਸੁਨੱਖੀ ਮੈਂ, ਆਪਾਂ ਨੂੰ ਇਹੋ ਜਿਹਾ ਜੱਚਦਾ ਨਹੀਂ ਸੌਦਾ। ਬਾਰਾਂ ਕਿੱਲੋ 'ਤੇ ਲੱਗਿਆ ਹੋਣਾ ਚਾਹੀਦਾ ਘੱਟੋ ਘੱਟ ਨੱਬੇ ਪਚਾਨਵੇਂ ਹਜ਼ਾਰ ਬਸ ਲਾਸਟ। ਅਤੇ ਰਹੀ ਗੱਲ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਦੁਨੀਆ ਪੇਜਾਂ ਪੇਜ ਬਣਾ ਰੱਖੇ, ਬਾਹਲਾ ਕੁਛ ਬੋਲਦੇ ਆ ਨਾ, ਅਤੇ ਇੰਨੇ ਜ਼ਿਆਦਾ ਕੈਮੀਕਲ ਚੱਲ ਰਹੇ ਆ। ਗੱਭਣ ਪਸ਼ੂ ਕਦੇ ਨਾ ਲਿਆ ਕਰੋ, ਮੇਰੀ ਸਲਾਹ ਤਾਂ ਇਹੀ ਹੈ। ਮੇਰੇ ਨਾਲ ਚਾਰ ਪੰਜ ਵਾਰੀ ਠੱਗੀ ਹੋ ਗਈ। ਮਹਿੰਗੀਆਂ ਮਹਿੰਗੀਆਂ ਮੈਂ ਮੈਸਾਂ ਮੈਂ ਵੀ ਬਹੁਤ ਰੱਖੀਆਂ ਨੇ, ਪਰ ਹੁਣ ਕੰਨਾਂ ਨੂੰ ਹੱਥ ਲੱਗ ਗਏ, ਹੁਣ ਆਹ ਰਹਿ ਗਏ। ਇੱਕ ਆਹ ਮੱਝ ਹੈਗੀ ਤਾਜ਼ੀ ਸੂਈ, ਇਹਦੀ ਕੱਟੀ ਆ ਮਗਰ, ਇੱਕ ਉਹ ਵੱਡੀ ਮੱਝ ਸੂਣ ਵਾਲੀ ਟੁੱਟੇ ਸਿੰਗ ਵਾਲੀ, ਇੱਕ ਉਹਦੀ ਕੱਟੀ ਹੈਗੀ ਅਤੇ ਸਾਲ ਕੁ ਦੀ, ਹਾਲੇ ਸਾਲ ਦੀ ਹੋਈ ਨਹੀਂ, ਘੱਟ ਆ। ਅਤੇ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ, ਕਿਉਂ ਮੈਂ ਤਾਂ ਹੁਣ ਇੰਨੇ ਕੁ ਧੋਖੇ ਖਾ ਲਏ, ਧੱਕੇ ਖਾ ਲਏ, ਪਤਾ ਲੱਗਦਾ ਨਾ ਇਹਨਾਂ ਚੀਜ਼ਾਂ ਦਾ। ਅਤੇ ਵੀ ਥੋੜ੍ਹਾ ਜਿਹਾ ਆਪ ਖੇਚਲਾ ਕਰਿਆ ਕਰੋ ਵੀ ਜੇਕਰ ਮੈਂਹ ਲੈਣੀ ਆ ਤਾਂ ਦੋ ਡੰਗ ਉੱਥੇ ਰਹਿ ਜਾ ਕਰੋ ਜਾਂ ਤਾਂ ਨਾ ਅਗਲੇ ਦੇ, ਤਾਂ ਦੋ ਡੰਗ ਨਹੀਂ, ਤਿੰਨ ਹੀ ਡੰਗ ਚੋਇਆ ਕਰੋ। ਪਹਿਲੇ ਡੰਗ ਤਾਂ ਜਿਵੇਂ ਸ਼ਾਮ ਨੂੰ ਚੋਣੀ ਆ, ਉਦੋਂ ਖਾਲੀ ਕਰਤੀ, ਉਦੋਂ ਦੁੱਧ ਖਾਲੀ ਕਰਤਾ ਜਮਾਂ। ਕਿਉਂ ਵਪਾਰੀ ਕੀ ਕਰਦੇ ਆ, ਜਿਵੇਂ ਹੁਣ ਜ਼ਿਆਦਾਤਰ ਲੋਕ ਕੀ ਕਰਦੇ ਆ, ਮਹੀਆਂ ਵੇਚਣ ਵਪਾਰੀ ਮੈਂ ਮੈਂਹ ਚਵਾਉਂਦੇ ਉਹ ਸ਼ਾਮ ਨੂੰ, ਸਵੇਰੇ ਚੋਈ ਹੁੰਦੀ ਆ ਦੋ ਵਜੇ ਦੀ ਅਤੇ ਸ਼ਾਮ ਨੂੰ ਚਵਾ ਦਿੰਦੇ ਆ ਛੇ ਵਜੇ। ਉਹ ਚਾਰ ਘੰਟੇ ਦਾ ਫਰਕ ਪੈ ਜਾਂਦਾ। ਚਾਰ ਘੰਟੇ 'ਚ ਤੁਹਾਨੂੰ ਪਤਾ ਹੀ ਆ, ਸੱਜਰ ਪਸ਼ੂ ਦੋ ਢਾਈ ਕਿੱਲੋ ਦੁੱਧ ਵਧਾ ਦਿੰਦਾ। ਮੇਰੇ ਵਰਗੇ ਨੂੰ ਐ ਹੋ ਜਾਂਦਾ ਯਾਰ ਦੁੱਧ ਹੀ ਬੜਾ ਗਾ ਨਾ, ਜਦੋਂ ਚਾਰ ਪੰਜ ਕਿਲੋ ਤੋਂ ਮੈਂਹ ਸਿੱਧਾ ਛੇ ਸੱਤ ਕਿਲੋ 'ਤੇ ਵਗ ਜਾਂਦੀ ਇੱਕ ਡੰਗ ਦਾ। ਤਾਂ ਬੇਵਕੂਫ ਨਾ ਬਣਿਆ ਕਰੋ। ਅਤੇ ਵੀਡੀਓ ਤਾਂ ਚੱਲ ਲੋਕ ਪਾਉਂਦੇ ਆ ਨਾ, ਪਾਈ ਜਾਣ ਦੇ। ਅਤੇ ਬਾਕੀ ਰਹੀ ਗੱਲ ਵੀਡੀਓ ਦੀ, ਵੀਡੀਓ 'ਚ ਲੋਕ ਜਿੰਨੇ ਆ ਕੈਮੀਕਲ ਕੂਮੀਕਲ ਜਿਹੇ ਦਿਖਾਈ ਜਾਂਦੇ ਰਹਿੰਦੇ ਨੇ ਆਰਡਰ ਵਧਾਉਣ ਵਾਸਤੇ ਜਾਂ ਕੁਛ ਵੀ ਆ, ਇਹਦਾ ਕਿਤੇ ਨਾ ਕਿਤੇ ਨੁਕਸਾਨ ਵੀ ਹੈਗਾ। ਨੁਕਸਾਨ ਐਂ ਆ ਯਾਰ ਵੀ ਰਿਜ਼ਲਟ ਤਾਂ ਹੈਗਾ ਉਹਦਾ, ਰਿਜ਼ਲਟ ਐਂ ਆ ਵੀ ਯਾਰ ਦਸ ਕਿੱਲੋ ਵਾਲੀ ਵੀ ਨਹੀਂ ਪਤਾ ਪੰਦਰਾਂ ਕਿੱਲੋ ਦੀ ਲੱਗਣ ਲੱਗ ਜੇ। ਦੁੱਧ ਹੈਗਾ ਤਾਂ ਦੋਨੋਂ ਕਰਮਾਂ ਦਾ, ਜਿਹਨੇ ਜਿੰਨਾ ਦੇਣਾ ਮੈਂਹ ਨੇ ਉਨੀ ਦੇਣਾ ਦੁੱਧ ਦੇਣਾ ਨਸਲਾਂ ਨੇ।